ਸਭ ਤੋਂ ਵੱਡਾ ਸਤਿ ਸ਼੍ਰੀ ਅਕਾਲ ਬਈ ਸੁਮੇਸ਼ਾ ਜਲਦੀ ਆਣੇ ਲੇਕਿਨ ਅੱਜ ਪਹਿਲੀ ਵਾਰ ਹੈ ਕਿ ਤੁਸੀਂ ਬੋਲ ਸਕਦੇ ਹੋ ਆਪਣੀ ਟੀਵੀ 'ਚ

ਬਾਈਟ ਬਾਈਟ ਕੀਤੀ ਕਿਹਨੇ ਦੀ ਬਾਈਟ ਬਾਈਟ ਕੀਤੀ ਕਿਹਨੇ ਦੀ ਬਹੁਤ ਡਿਊਟੀ ਕਰ ਰਹੇ ਹੋ ਤੁਸੀਂ ਇਹ ਨਵਲਟੀ ਚਾਹੁੰਗਾ ਜੀ ਇਹ ਜਿਹੜਾ ਬਲੈਕ ਆਊਟ ਕੀਤਾ ਗਿਆ ਕਿੰਨੇ ਸਮੇਂ ਲਈ ਕੀਤਾ ਗਿਆ ਜੀ ਇਹ ਅੱਧੇ ਘੰਟੇ ਬਾਅਦ ਲਈ ਅੱਧੇ ਘੰਟੇ ਲਈ ਇਹ ਕਿਸ ਤਰ੍ਹਾਂ ਪ੍ਰੋਸੀਜਰ ਕੀ ਰਿਹਾ ਹੈ ਇਹਦਾ ਸਾਰਾ ਇਹਦਾ ਪ੍ਰੋਸੀਜਰ ਇਹ ਹੈ ਜੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤਾਂ ਲਾਈਟ ਨਹੀਂ ਜਗਾਉਣੀ ਜੇ ਲਾਈਟ ਨਾ ਜਗਦੀ ਹੋਏਗੀ ਸਾਡੀ ਤੇ ਅਸੀਂ ਮਹਿਸੂਸ ਨਹੀਂ ਹੋਊ ਕਿੱਥੇ ਪੈ ਕਿੱਥੇ ਨਹੀਂ ਪੈ ਹੂੰ ਕੀ ਲੱਗਦਾ ਕਿ ਜਦੋਂ ਜੰਗ ਵਰਗਾ ਮਾਹੌਲ ਹੁੰਦਾ ਉਹਦੇ ਕਰਕੇ ਹੀ ਇਹ ਸਾਰਾ ਕੁਝ ਕੀਤਾ ਗਿਆ ਕਿ ਜੰਗ ਦਾ ਮਾਹੌਲ ਅਗਰ ਬਣ ਜਾਂਦਾ ਹੈ ਤੇ ਉਸ ਕਰਕੇ ਕੀਤਾ ਗਿਆ ਜੀ ਸਾਰਾ ਕੁਛ ਹੈ ਦੇਖੋ ਇਹ ਸਾਰੇ ਦੇਸ਼ਾਂ ਬਸ ਇਹਨਾਂ ਪਤਾ ਹੀ ਆ ਕਿ ਜੰਗ ਦਾ ਮਾਹੌਲ ਤੇ ਬਣਿਆ ਪਿਆ ਸੀਗਾ ਠੀਕ ਹੈ ਜੀ ਅੱਗੇ ਕੀ ਕਰਨਾ ਹੈ ਕੀ ਹੋਣਾ ਹੈ ਇਹ ਤੇ ਪਰਮੇਸ਼ਰ ਜਾਣਦਾ ਜੀ ਅਕਾਲ ਪੁਰਖ ਜਾਣਦਾ ਜੀ ਸਭ ਕੁਝ ਉਹਦੇ ਹੱਥ ਵਸਿਆ ਤੁਹਾਨੂੰ ਕੀ ਕੀ ਗਾਈਡਲਾਈਨ ਦਿੱਤੀਆਂ ਗਈਆਂ ਨੇ ਲਾਈਟਾਂ ਬੰਦ ਕਰਵਾਉਣ ਸਬ ਦੇਖੋ ਜੀ ਅਸੀਂ ਤਾਂ ਖੜੇ ਆ ਤੇ ਲਾਈਟਾਂ ਬੰਦ ਕਰਨ ਦਾ ਆਡਰ ਹੈ ਤੇ ਸਾਰੇ ਸਾਰੇ ਸੰਗਠਨਾਂ ਤੇ ਦੁਕਾਨਾਂ ਵਾਲਿਆਂ ਨੇ ਸਾਰੇ ਬੰਦ ਕੀਤੀਆਂ ਨੇ ਜਿਹੜੇ ਵਹੀਕਲ ਆ ਰਹੇ ਨੇ ਉਹ ਕੁਝ ਕੁਝ ਬੰਦ ਕਰ ਕਰ ਰਹੇ ਨੇ ਕੁਝ ਜਗਾ ਕੇ ਆ ਰਹੇ ਨੇ ਤੇ ਜਿਹੜੇ ਜਗਾ ਕੇ ਆ ਰਹੇ ਉਹਨਾਂ ਨੂੰ ਬੰਦ ਉਹਨਾਂ ਨੂੰ ਬੰਦ ਕਰਨ ਦਾ ਅਟਾਚ ਕੀਤੀ ਆਵਾਜ਼ ਦਿੰਦੇ ਅਸੀਂ ਵੀ ਜੀ ਬੰਦ ਕਰ ਦਿਓ ਉਹ ਬੰਦ ਕਰ ਦਿੰਦੇ ਨੇ ਲੇਕਿਨ ਜਿਗਤਾਰ ਜੀ ਇੱਕ ਠੇਕਾ ਖੁੱਲਾ ਦਾ ਸੀਗਾ ਪਰਲੇ ਬੰਨੇ ਉਹ ਸੀਗਾ ਕਿ ਲੱਗਦਾ ਨਹੀਂ ਇਹਨਾਂ ਨੂੰ ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਕਿਸੇ ਜਗ੍ਹਾ ਤੇ ਦੇਖੋ ਜੀ ਆਪਣੇ ਦੇਸ਼ ਦੇ ਸਾਰੇ ਵਾਸੀ ਸਿਆਣੇ ਨੇ ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ ਹੁਣ ਇੱਕ ਬੰਦਾ ਨੇ ਇਕੱਲਾ ਕਰ ਸਕੇ ਕੰਟਰੋਲ ਸਾਰੇ ਤੁਸੀਂ ਮੇਰਾ ਸੰਯੋਗ ਦਿਓ ਕਿ ਮੈਂ ਤੁਹਾਡਾ ਸੰਯੋਗ ਦਿਆਂਗਾ ਫੇਰ ਹੀ ਦੇਸ਼ ਨੂੰ ਅੱਗੇ ਲੈ ਕੇ ਚੱਲਾਂਗੇ ਆਪਾਂ ਠੀਕ